ਕੱਢਣੇ ਦਾ ਨਵਾਂ ਤਰੀਕਾ ਦੇਖੋ। ਰੇਤਾ ਇਸਕੀ ਰੇਤਾ ਕੱਢੇ ਜਾਂਦੇ ਘੱਗਰ ਦੇ ਵਿੱਚ ਦੇ, ਦਰਿਆ ਕੇ ਵਿੱਚ ਦੇ।
वीडियो बना रहे हो?
ਦੇਖੋ, ਇਹ ਜਗਾੜ ਥੱਲੇ ਡਬੋਏ ਕਰਾਂ ਦੇ। ਉਹ ਇਹ ਜਗਾੜ ਦੇਖੋ, ਥੱਲੇ ਡਬੋ ਕੇ ਇਹ ਇੰਜਣ ਚਲੇ ਗਿਆ ਦਾ। ਇਹ ਦੇਖੋ, ਇਹ ਇੰਜਣ ਚਲੇ ਦਾ, ਪੱਖਾ ਇੰਨਾ ਬੜਾ ਪੱਖਾ ਹੈ ਚਲੇ ਦਾ, ਵਿੱਚ ਪਾਣੀ ਮਾਰਦਾ, ਬਾਹਰ ਕੱਢੇ ਦਾ ਸਾਰਾ। ਦੇਖੋ ਕਿੰਨੇ ਕਿਸੇ ਟਾਈਮ ਨਵੇਂ ਲਿਆਣੇ ਹੋਣੀ ਕਿਸ਼ਤੀਆਂ ਨੇ, ਅੱਜ ਵੱਢ ਵੱਢ ਗਏ ਸਭ ਗਿਰਦੀਆਂ। ਦੇਖੋ ਜੀ, ਨਵਾਂ ਜੰਤਰ ਰੇਤਾ ਕੱਢਣੇ ਦਾ। ਕਮ ਸੇ ਕਮ ਪੈਂਤੀ ਚਾਲੀ ਫੁੱਟ ਡੂੰਘੇ ਦੇ ਰੇਤਾ ਕੱਢੇ ਰਹੇ ਨੇ, ਥੱਲੇ ਪਾਣੀ ਮਾਰ ਮਾਰ ਕੇ। ਦੋ ਪੱਖੇ ਪਾਣੀ ਵਾਸਤੇ ਲਾਏ ਵੇ ਤੇ। ਇਹ ਦੇਖੋ, ਇਹ ਦੇਖੋ ਸਾਰਾ ਕੁਝ। ਇਹ ਦੇਖੋ, ਵੱਢ ਵੱਢ ਕੇ ਅੱਜ ਸਮਾਪਤੀ ਹੋ ਗਈ ਨਾ ਜੀ। ਸਭ ਚਲੇ ਗਏ ਨੇ ਇਸਕੇ ਵਿੱਚ। ਇਹ ਚਲੇ ਗਏ ਤੇ ਜੀ ਰੇਤਾ ਕੱਢਣੇ ਵਾਸਤੇ ਘੱਗਰ ਕੇ ਵਿੱਚ ਤੇ, ਜਿਹੜਾ ਦਰਿਆ ਜਾ ਰਿਹਾ ਨੂੰ। ਉਹ ਦੇਖੋ, ਵੱਢ ਵੱਢ ਕੇ ਸਾਰਾ ਕਬਾੜੀ ਕੇ ਪਾਸ ਪਹੁੰਚ ਗਿਆ ਅੱਜ। ਸਭ ਲਗੇ ਹੋਏ ਹੈ ਨੇ। ਕਿਸ਼ਤੀਆਂ ਸਿਰਫ ਰੇਤਾ ਕੱਢਣੇ ਵਾਸਤੇ ਬਣੀ ਹੋਈਆਂ, ਰੇਤਾ ਬਸ। ਜੋ ਵੀ ਸਾਰਾ ਸਮਾਨ ਵੱਢ ਵੱਢ ਕੇ ਬਾਹਰ ਕੱਢ ਰਿਹਾ। ਗੱਡੀ ਕੇ ਇੰਜਣ ਨੇ, ਇਹ ਪੱਖਾ ਲੱਗਿਆ ਵਾ, ਉਹ ਵਿੱਚ ਇਹ ਪੱਖਾ ਛੋਟਾ, ਇਸਕੀ ਗੱਲ ਥੱਲੇ ਪਾਣੀ ਵੱਜੇ ਕਰਦਾ, ਉਹ ਪਾਣੀ ਚੱਕੇ ਕਰਦਾ। ਦੇਖੋ ਕਿਆ ਸਿਸਟਮ ਬਣਾਇਆ ਵਾ ਰੇਤਾ ਕੱਢਣੇ ਵਾਸਤੇ।